ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ, ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਨਹੀਂ ਪਾਉਣੀ ਇਹਨਾਂ ਨੂੰ ਬਿਲਕੁਲ ਵੀ, ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ, ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੀ ਜਿਮਨੀ ਚੋਣ 'ਚ, ਉਦੋਂ ਵੀ ਦਿਮਾਗ ਟਿਕਾਣੇ ਨਹੀਂ ਆਇਆ, ਉਸੇ ਨੀਤੀ ਤੇ ਚੱਲੇ ਨੇ। ਔਰ ਕੁਝ ਲੋਕ ਨੇ, ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ during the course of campaign ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ। ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਔਰ 2 ਸਾਲ ਦਾ bhagwant mann ਦਾ ਰਵੱਈਆ ਕਾਂਗਰਸ ਦੇ ਕੇਡਰ ਪ੍ਰਤੀ, ਇਕੱਲੇ ਲੀਡਰਾਂ ਪ੍ਰਤੀ ਨਹੀਂ, ਇਕੱਲਾ ਖਹਿਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਡੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ। ਇਹਨਾਂ ਨੇ ਥੱਲੜੇ ਪੱਧਰ ਤੇ ਜਾ ਕੇ 13,000 ਸਰਪੰਚ ਨੂੰ ਚੋਰ ਗਰਦਾਨਿਆ ਵਾ। 2 ਸਾਲਾਂ 'ਚ ਕੋਈ ਕੰਮ ਨਹੀਂ ਕਰਨ ਦਿੱਤਾ। ਪੈਸੇ ਪਏ ਸੀ ਪੰਚਾਇਤਾਂ ਦੇ ਕੋਲ, not a single piece of work in Punjab development ਦਾ ਹੋਣ ਦਿੱਤਾ। ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ, ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ, ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ। ਜਦ ਤੁਸੀਂ ਇਸ ਲੈਵਲ ਤੇ ਬਦਲਾਖੋਰੀ ਕਰੋਗੇ ਤਾਂ ਸਾਡੇ ਕੇਡਰ ਨੇ ਜਦੋਂ ਆਵਾਜ਼ ਦਿੱਤੀ, 100% ਕੇਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਤਾਂ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ। ਇੰਡੀਆ ਅਲਾਇੰਸ ਵਿੱਚ ਇਹ ਕੀ ਕਰਦੇ ਨੇ ਦਿੱਲੀ, ਗੋਆ, that is of course the leadership's decision, but Punjab ਮੈਂ ਤੁਹਾਡੇ ਸਾਹਮਣੇ ਕੈਟੇਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ। ਔਰ ਮੈਨੂੰ ਆਸ, ਜਿੱਦਾਂ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13-0, ਇਹ ਪੁੱਠਾ ਹੋਣਾ ਨਤੀਜਾ, ਇਹ 0-13 ਉਹਦੇ ਵਾਸਤੇ ਨਿਕਲੇਗਾ।
ਅਗਰ ਆਮ ਆਦਮੀ ਪਾਰਟੀ ਇੱਥੋਂ ਸੀਟਾਂ ਜਿੱਤਦੀ ਹੈ ਤਾਂ ਇੰਡੀਆ ਅਲਾਇੰਸ ਦੇ ਵਿੱਚ ਜਾਏਗੀ?
ਖਹਿਰਾ ਸਾਹਿਬ ਜੀ,
ਦੇਖੋ, ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ, ਪਰ ਜਿਹੜਾ ਕੇਜਰੀਵਾਲ ਸਾਹਿਬ ਦਾ ਰਵੱਈਆ ਹੈ ਨਾ, he is very very, what should I say, unreliable. Let me tell you, ਮੈਂ ਉਹਦੇ ਨਾਲ ਕੰਮ ਕੀਤਾ ਹੋਇਆ। ਇਹ ਕੋਈ ਗਾਰੰਟੀ ਨਹੀਂ ਗੀ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਇੰਸ ਵਿੱਚ ਟਿਕਦੇ ਕਿ ਨਹੀਂ ਟਿਕਦੇ, ਕਿਉਂਕਿ ਈਡੀ ਤੋਂ ਤੇ ਸੀਬੀਆਈ ਤੋਂ ਬਹੁਤ ਚਾਲੂ ਹੋਏ ਨੇ, ਡਰ ਬਹੁਤ ਰਹੇ ਨੇ। ਔਰ ਜਿਹੜੇ ਸਾਡੇ ਜਿੱਤਣਗੇ, ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਅਲਾਇੰਸ ਵਿੱਚ ਜਾਣਗੇ। ਇਹ ਤਾਂ ਅੰਤਰ ਤੁਸੀਂ ਸਮਝਦੇ ਹੋ। ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮ ਤੇ ਤੇ ਆਪਣੇ ਆਪ ਵਿੱਚ ਇਹ
ਫਾਈਟ ਕਿਸ ਨਾਲ ਸਮਝਦੇ ਹੋ ਖਹਿਰਾ ਸਾਹਿਬ? ਇੰਨੇ ਮੰਤਰੀ ਨੇ ਆਪ ਪਾਰਟੀ ਦੇ ਸਾਰਾ।
ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗਿਆ, ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੇਡਰ ਆ, ਉਹ ਬਹੁਤ ਨਿਰਾਸ਼ ਆ, ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ। ਇੱਕ ਦਿਨ ਘਰਾਚੋਂ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਤ ਹੇਰ ਦੀਆਂ, ਖਰੇ 20-25 ਬੰਦੇ ਬੈਠੇ ਸੀ। ਆ ਭਰਾ ਜਿਹੜੀ ਐਮਐਲਏ ਤੁਹਾਡੇ ਸੰਗਰੂਰ ਦੀ, ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ, ਮੇਰਾ ਖਿਆਲ ਦੁਕਾਨ ਖੋਲੀ ਹੋਈ ਆ ਹੁਣ ਪੂਰੀ ਰੱਜ ਕੇ, ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ, ਕੋਈ ਕਹਿੰਦਾ ਲਫੇੜੇ ਮਾਰਾਂਗੇ। ਇਸ ਕਰਕੇ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ। ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ, ਮੈਂ ਜਿੱਦਾਂ ਬਾਹਰ ਕਿਹਾ ਕਿ ਉਹਨੂੰ ਸੁਖਬੀਰ ਨੇ ਬੁੱਕਲ ਵਿੱਚ ਲੈ ਕੇ ਤੇ ਉਹਦਾ ਪੋਲੀਟੀਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ, ਅਕਾਲੀ ਦਲ ਪ੍ਰੋਬੇਬਲੀ ਸਮਵੇਅਰ ਅਰਾਊਂਡ ਪਿਛਲੇ ਰਿਜ਼ਲਟ 43, 45, 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ। ਔਰ ਰਹਿ ਗਏ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ, ਤੁਸੀਂ ਤਾਂ ਬਹੁਤ ਸਿਆਣੇ, ਮੇਰੇ ਨਾਲੋਂ ਸਿਆਣੇ ਹੋ ਜ਼ਿਆਦਾ, ਉਹਨਾਂ ਨੂੰ ਜਦੋਂ 7 ਇਲੈਕਸ਼ਨਾਂ ਚੋਂ ਉਹ ਦੋ ਵਾਰੀ ਜਿੱਤੇ, ਪੰਜ ਵਾਰੀ ਹਾਰੇ ਨੇ। ਜਦ ਵੀ ਉਹਨਾਂ ਨੂੰ ਵੋਟ ਪਈ, ਸਰਕਮਸਟੈਂਸਸ, ਮੂਸੇਵਾਲੇ ਦੇ ਪੁੱਤਰ ਦਾ ਕਤਲ, ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਡਰ, ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਡਰ ਨਹੀਂਗਾ, ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ। ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ, ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਆ ਉਹ ਬਹੁਤ ਪੋਜ਼ਿਟਿਵ ਆ ਰਹੀ ਹੈ।
ਖਹਿਰਾ ਸਾਹਿਬ, ਤੁਸੀਂ ਸੰਗਰੂਰ ਵਾਸਤੇ ਨਵੇਂ ਹੋ, ਕੀ ਜਿੱਤਣ ਤੋਂ ਬਾਅਦ ਜਾਂ ਇਲੈਕਸ਼ਨ ਤੋਂ ਬਾਅਦ ਇੱਥੇ ਰਹੋਗੇ ਜਾਂ ਕਿ
ਦੇਖੋ, ਮੈਨੂੰ ਤੁਸੀਂ ਮੇਰਾ ਚਿਹਰਾ ਪੜ੍ਹੋ ਤੁਸੀਂ।
ਹਾਂਜੀ।
ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਹਾਂ? ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ, 17 ਕ੍ਰਿਮੀਨਲ ਕੇਸਸ ਸਟਰਗਲ ਝੱਲੇ ਨੇ, ਆਪਣੇ ਪਿੰਡੇ ਤੇ ਹੰਢਾਏ ਨੇ। ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ 'ਚ ਭੇਜੋਗੇ, ਮੈਂ ਕੋਈ ਕੀ ਕਹਿੰਦੇ ਅਕਿਰਤਕਾਣ ਆਦਮੀ ਨਹੀਂਗਾ, ਮੈਂ ਪੱਕਾ ਸੰਗਰੂਰ 'ਚ ਹੀ ਰਹੂੰਗਾ।
ਖਹਿਰਾ ਸਾਹਿਬ, ਕੋਈ ਸੰਗਰੂਰ ਨਾਲ ਪੁਰਾਣੀ ਸਾਂਝ ਵੀ ਰਹੀ ਹੈ?
ਹਾਂ, ਮੇਰੇ ਪਿਤਾ ਜੀ, ਜਿੱਦਾਂ ਮੈਂ ਉੱਥੇ ਲੈਕਚਰ 'ਚ ਵੀ ਕਿਹਾ ਸੀਗਾ, ਮੇਰੇ ਪਿਤਾ ਜੀ ਪੁਲਿਸ ਆਫਸਰ ਸੀਗੇ, ਸਰਦਾਰ ਚਿਤਵੰਤ ਸਿੰਘ ਸੀਗੇ, ਜਿਹੜੇ ਰਿਟਾਇਰ ਹੋਏ ਨੇ ਐਜ਼ ਐਸਐਸਪੀ ਕੌਰੀਆਂ ਪਿੰਡ ਤੋਂ। ਉਹ ਮੇਰੇ ਪਿਤਾ ਜੀ ਤੇ ਚਿਤਵੰਤ ਸਿੰਘ ਜੀ ਕੋਲੀਗ ਸੀ। He was much posted here in Moonak ਔਰ ਧੂਰੀ ਔਰ ਸੰਗਰੂਰ ਵਿੱਚ ਉਹਨਾਂ ਦੀ ਪੋਸਟਿੰਗ। ਕੱਲ੍ਹ ਮੈਨੂੰ ਨਾ ਇੱਕ ਮਿਲੇ ਨੇ ਐਸਪੀ ਰਿਟਾਇਰਡ, ਜਦੋਂ ਮੈਂ ਗਿਆ ਮੱਥਾ ਟੇਕਣ ਮਸਤੂਆਣਾ ਸਾਹਿਬ, ਉੱਥੇ ਸ਼ਾਇਦ ਉਹਨਾਂ ਦਾ ਨਾਮ ਐਸਪੀ ਰਿਟਾਇਰਡ ਨੇ, ਬਹੁਤ ਸਾਦੇ ਜਿਹੇ ਬੰਦੇ ਨੇ, ਉਹ ਮੇਰੇ ਪਿਤਾ ਜੀ ਦੇ ਕੁਲੀਗ ਸੀ।
ਗਿਆਨੀ ਗੁਰਬਚਨ ਸਿੰਘ।
ਗਿਆਨੀ ਗੁਰਬਚਨ ਸਿੰਘ ਜੀ, ਉਹ ਸੇਵਾ ਵੀ ਕਰ ਰਹੇ ਸੀ ਉੱਥੇ। ਔਰ ਆਹ ਗੱਲ ਰਹਿ ਚੱਲੀ ਸੀ, ਇਹਨਾਂ ਨੇ ਵੀ ਜ਼ਿਕਰ ਕੀਤਾ, ਇਹ ਦੂਜਿਆਂ ਨੂੰ ਟਿਚਰਾ ਕਰਦਾ ਹੁੰਦਾ ਸੀ ਕਿ ਜਿਹੜੇ ਨੀਂਹ ਪੱਥਰ ਰੱਖਾਂਗੇ ਨਾ, ਉਹ ਮਿਸਤਰੀਆਂ ਤੋਂ ਰਖਾਇਆ ਕਰਾਂਗੇ, ਕਿਉਂਕਿ ਕੰਮ ਤਾਂ ਮਿਸਤਰੀ ਕਰ ਰਹੇ ਨੇ, ਉਹਦੇ ਮੰਤਰੀ ਦਾ ਸੰਤਰੀ ਦਾ ਨਾਮ ਹੀ ਨਹੀਂ ਹੋਣਾ ਚਾਹੀਦਾ। 16 ਨੀਂਹ ਪੱਥਰ ਰੱਖੇ ਨੇ ਮੈਡੀਕਲ ਕਾਲਜ, ਜਿਹੜੇ ਬਾਕੀ ਚਲੋ ਜਿਹੜੇ ਰੱਖੇ ਨੇ ਉਹ ਸੈਂਕੜੇ ਹਜ਼ਾਰਾਂ, 16 ਮੈਡੀਕਲ ਕਾਲਜਸ ਦੇ ਪੰਜਾਬ ਦੇ ਵਿੱਚ 2 ਸਾਲ ਤੋਂ ਬਾਅਦ ਨੀਂਹ ਪੱਥਰ ਹੀ ਰਹਿ ਗਏ ਨੇ। ਤੁਹਾਡਾ ਤਾਂ ਚਲੋ ਇੱਥੇ ਕਹਿੰਦੇ ਨਾ ਬਹਾਨਾ ਬਣਾ ਰਹੇ ਨੇ, ਅਗਰ ਗਵਰਨਮੈਂਟ ਚਾਹਵੇ 25 ਏਕੜ ਜ਼ਮੀਨ ਕਿਹੜੇ ਪਿੰਡ ਦੀ ਪੰਚਾਇਤ ਦੀ ਨਹੀਂ ਲੈ ਸਕਦੀ ਉਹ? ਅਗਰ ਐਸਜੀਪੀਸੀ ਨਾਲ ਕੋਈ ਡਿਸਪਿਊਟ ਹੋ ਗਿਆ ਇੱਕ ਮਿੰਟ ਲਈ, ਉੱਥੋਂ ਦਾ ਤੁਹਾਡੇ ਬਡਰੂ
ਨਹੀਂ, ਉਹ ਲੈਂਡ ਆਲਰੇਡੀ ਸੀਗੀ ਨਾ, ਗਊਸ਼ਾਲਾ ਨੇ ਦਿੱਤੀ ਹੋਈ ਸੀਗੀ, ਜਿੱਥੇ ਬਣ ਰਿਹਾ ਜਿੱਥੇ ਬਣ ਰਿਹਾ ਸੀ ਆਲਰੇਡੀ।
ਗਊ ਹਾਂ ਵਿਜਿੰਦਰ ਜੀ ਦਾਦਾ ਸਿੰਘ, ਚਲੋ ਮਤਲਬ 2 ਸਾਲ ਤੋਂ ਬਾਅਦ ਮੈਡੀਕਲ ਕਾਲਜ ਦਾ ਇਕੱਲਾ ਨੀਂਹ ਪੱਥਰ ਹੀ ਖੜਾ ਵਾ, ਔਰ 2 ਸਾਲਾਂ ਵਿੱਚ ਕਿਤੇ ਪੰਜਾਬ ਦੇ ਵਿੱਚ ਕੋਈ ਚੱਜ ਦੀ ਇੱਟ ਨਹੀਂ ਲੱਗੀ ਕਿਤੇ ਵੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਵਾਂ। ਤੇ ਕਿਹੜੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਨੇ? ਇਸ ਕਰਕੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ ਹੋ, ਧੰਨਵਾਦ।